ਬੇਟਾ ਜੀ।
ਹਾਂਜੀ ਹਾਂਜੀ ਸਰ, ਅਸੀਂ ਜਲੰਧਰ ਤੋਂ ਆਏ ਹਾਂ, ਸੀ ਐਮ ਦੀ ਯੋਗਸ਼ਾਲਾ ਤੋਂ।
ਜੀ।
ਔਰ ਅਸੀਂ ਨਾ ਆਪਣੇ ਏਰੀਏ ਦੇ ਅਕੋਰਡਿੰਗ ਇੱਥੇ ਕਲਾਸਿਸ ਬਣਾ ਰਹੇ ਹਾਂ ਯੋਗਾ ਰਿਲੇਟਡ।
ਜੀ।
ਹਾਂਜੀ, ਔਰ ਉਹਨਾਂ ਨੇ ਸਾਨੂੰ ਉੱਪਰ ਤੋਂ ਇੰਸਟਰਕਸ਼ਨਸ ਹੈ ਕਿ ਤੁਸੀਂ ਨਾ ਆਪਣੇ ਐਮ ਸੀਜ਼ ਦੇ ਨਾਲ ਕਨੈਕਟ ਕੰਟੈਕਟ ਕਰਨਾ ਹੈ ਔਰ ਉਹਨਾਂ ਦੇ ਥਰੂ ਤੁਸੀਂ ਜਿਹੜੇ ਆ ਆਪਣੀਆਂ ਕਲਾਸਿਸ ਨੂੰ ਅਰੇਂਜ ਕਰਨਾ ਹੈ।
ਜੀ।
ਔਰ ਜਿਹੜੀਆਂ ਇਹ ਕਲਾਸਿਸ ਬਣ ਰਹੀਆਂ ਆ, ਉਹਦੇ ਵਿੱਚ ਪਬਲਿਕਲੀ ਹਰੇਕ ਏਜ ਦਾ ਪਰਸਨ ਹੈ ਇਹਦੇ ਵਿੱਚ ਆ ਸਕਦਾ ਹੈ ਔਰ ਫ੍ਰੀ ਆਫ ਕਾਸਟ ਹੈ ਸਾਰੀਆਂ ਆਲ ਕਲਾਸਿਸ ਜਿਹੜੀਆਂ ਬਣ ਰਹੀਆਂ ਨੇ।
ਜੀ।
ਔਰ ਜਿਹੜੀ ਸਾਡੀ ਕਲਾਸ ਦਾ ਟਾਈਮ ਹੈ ਉਹ ਇੱਕ ਘੰਟੇ ਦਾ ਰਹੇਗਾ।
ਜੀ। ਜੀ।
ਹਾਂਜੀ, ਔਰ ਜਿਹੜੀਆਂ ਅਸੀਂ ਕਲਾਸਿਸ ਬਣਾ ਰਹੀ ਉਹ ਤਿੰਨ ਕਲਾਸਿਸ ਬਣਨਗੀਆਂ, ਤਿੰਨ ਕਲਾਸਿਸ ਇੱਕ ਇੱਕ ਘੰਟੇ ਦੀ।
ਟਾਈਮਿੰਗ?
ਟਾਈਮਿੰਗ ਸਰ, ਪਹਿਲਾਂ ਤਾਂ ਦੋ ਕਲਾਸਿਸ ਮਾਰਨਿੰਗ ਲੱਗਣਗੀਆਂ ਪੰਜ ਤੋਂ ਛੇ ਔਰ ਛੇ ਤੋਂ ਸੱਤ, ਔਰ ਈਵਨਿੰਗ ਦੀ ਇੱਕ ਕਲਾਸ ਰਹੇਗੀ, ਉਹ ਰਹੇਗੀ ਪੰਜ ਤੋਂ ਛੇ ਦੀ ਟਾਈਮਿੰਗ ਦੇ ਵਿੱਚ।
ਹੂੰ। ਜਿਹੜੀ ਸਵੇਰ ਵਾਲੀ ਕਿੰਨੇ ਤੋਂ?
ਇੱਕ ਪੰਜ ਤੋਂ ਛੇ ਹੈ, ਇੱਕ ਛੇ ਤੋਂ ਸੱਤ ਹੈ।
ਮਾਸੀ ਇੱਥੇ ਆਓ, ਆ ਜਾਓ, ਬੈਠੋ। ਮਾਸੀ ਇੱਥੇ ਆ ਜਾਓ, ਵਿਵੇਕ ਇੱਧਰ ਆ ਜਾਓ। ਅਤੇ ਸ਼ਾਮ ਸ਼ਾਮ ਵਾਲੀ?
ਔਰ ਸ਼ਾਮ ਦੀ ਸਰ ਪੰਜ ਤੋਂ ਛੇ।
ਠੀਕ ਹੈ।
ਹਾਂਜੀ।
ਅਤੇ ਇਹ ਕਿੱਥੇ ਲੱਗਣੀ, ਕਿੱਥੇ? ਮਤਲਬ ਓਪਨ ਏਰੀਆ ਲੈਣਾ ਤੁਸੀਂ ਕਿ ਹਾਲ ਚਾਹੀਦਾ ਤੁਹਾਨੂੰ, ਕੀ ਚਾਹੀਦਾ?
ਹਾਂਜੀ ਸਰ, ਬੇਸਿਕਲੀ ਤਾਂ ਤੁਸੀਂ ਨਾ ਸਾਨੂੰ ਇਨਡੋਰ ਏਰੀਆ ਅਲਾਓ ਕਰੋ, ਕਿਉਂਕਿ ਜਿਹੜਾ ਫੋਰ ਐਗਜ਼ਾਮਪਲ ਜਿੱਦਾਂ ਹੁਣ ਗੁਰਦੁਆਰਾ ਸਾਹਿਬ ਹੋ ਗਏ, ਹਰੇਕ ਵਾਰਡ ਦੇ ਵਿੱਚ ਆਪਣੇ ਕੋਲ ਗੁਰਦੁਆਰਾ ਸਾਹਿਬ ਹੋਣਗੇ, ਪਬਲਿਕਲੀ ਆਪਾਂ ਨੂੰ ਉੱਥੇ ਈਜ਼ੀ ਰਹੇਗਾ, ਕਿਉਂਕਿ ਉੱਥੇ ਉੱਥੇ ਆਪਣੇ ਕੋਲ ਈਜ਼ੀਲੀ ਦਰੀਆਂ ਵਗੈਰਾ ਵੀ ਯੋਗਾ ਦੇ ਲਈ ਪਰਫੈਕਟਲੀ ਮਿਲ ਸਕਦੇ ਨੇ।
ਹੂੰ।
ਪਰਟੀਕੁਲ ਸਰ ਇਹ ਅੱਠ ਮਹੀਨੇ ਤੱਕ ਚੱਲੇਗਾ।
ਅਤੇ ਇਹ ਕਿੰਨੇ ਦਿਨ ਦਾ ਕੈਂਪ ਹੈ? ਅੱਛਾ,
ਰੈਗੂਲਰਲੀ ਰੈਗੂਲਰਲੀ।
ਰੈਗੂਲਰ।
ਕਿੰਨੇ, five day, six day, seven day, ਹਫ਼ਤੇ ਦੇ?
ਵੀਕਲੀ ਤਾਂ ਸਰ ਸਿਕਸ ਡੇ ਚੱਲਣਗੇ।
ਸ਼ਨੀਵਾਰ ਦੇ?
ਹਾਂਜੀ।
ਨਹੀਂ, ਸੈਟਰਡੇ ਤੁਸੀਂ ਵਿੱਚ ਨੂੰ ਇਨਕਲੂਡ ਕਰੋਗੇ ਫਿਰ?
ਹਾਂਜੀ ਸਰ, ਕਿਉਂਕਿ ਹਾਂਜੀ
ਓਕੇ।
ਸੰਡੇ ਛੁੱਟੀ ਆ।
ਹੁਣ ਵਾਰਡ ਹਬ ਦਾ ਜਿਹੜਾ ਲੱਗਣਾ ਨਾ ਜੀ,
ਇੱਕ ਕਲਾਸ ਦੇ ਵਿੱਚ ਟਵੰਟੀ
ਹੂੰ।
ਉਹ 'ਚ ਆਪਾਂ ਨੂੰ ਪੱਚੀ ਪਰਸਨ ਚਾਹੀਦੇ ਜੀ ਮਿਨੀਮਮ।
ਫਾਈਵ।
ਮੈਕਸਿਮਮ ਜਿੰਨੇ ਆਪਾਂ ਕਰ ਸਕਦੇ
ਅੱਛਾ,
ਹਾਂਜੀ,
ਉਹਦਾ ਕੋਈ ਇਸ਼ੂ ਨਹੀਂ,
ਉਹ ਕੋਈ ਚੱਕਰ ਨਹੀਂ ਇਸ਼ੂ।
ਆਪਣੇ ਕੋਲ ਰਜਿਸਟ੍ਰੇਸ਼ਨ ਦੇ ਲਈ ਟਵੰਟੀ ਫਾਈਵ ਚਾਹੀਦੇ ਨੇ, ਮੈਕਸੀਮਮ ਕਿੰਨੇ ਮਰਜ਼ੀ ਹੋ ਸਕਦੇ ਆ।
ਆ ਜਾਓ ਇੱਥੇ।
ਕਿਉਂਕਿ ਪੋਰਟਲ 'ਤੇ ਰਜਿਸਟਰ ਹੋਣੀ ਕਲਾਸ, ਉਹ ਵੀ ਦੱਸ ਦਿਓ ਨਾ ਫਿਰ ਸੈਵਨ ਟਵੰਟੀ ਫਾਈਵ ਦੇ
ਆ ਜਾਓ, ਇੱਧਰ ਆ ਜਾਓ।
ਤਿੰਨ
ਨਾਲ ਪੋਰਟਲ 'ਤੇ ਰਜਿਸਟਰ ਟਵੰਟੀ ਫਾਈਵ ਨਾਲ ਹੀ ਹੁੰਦੀ ਆ ਸੀ ਐਮ ਦੀ
ਤਿੰਨ ਸ਼ਿਫਟਾਂ
ਹੂੰ
ਯੋਗਸ਼ਾਲਾ ਪੋਰਟਲ।
ਲੱਗਣੀਆਂ ਜਿੱਦਾਂ
ਹਾਂਜੀ, ਤਿੰਨ ਸ਼ਿਫਟਾਂ
ਹਾਂਜੀ।
ਪੱਚੀ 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 ਦੀਆਂ।
ਲੱਗਣ ਜੀ।
ਪੱਚੀ ਤੀਹ ਪਝੱਤਰ ਟੋਟਲ ਹੋ ਗਿਆ।
ਟੋਟਲ ਪਝੱਤਰ ਹੋ ਗਏ।
ਹਾਂਜੀ, ਤਿੰਨ ਕਲਾਸਿਸ ਹੈ ਤੋ ਸੈਵਨਟੀ
ਵੱਧ ਵੀ ਹੋ ਜਾਣ ਕਈ ਵਾਰ।
ਹਾਂਜੀ।
ਫਾਈਵ ਹੋ ਗਏ ਸਰ।
ਕਿਉਂਕਿ ਸੀ ਐਮ ਦੀ ਯੋਗਸ਼ਾਲਾ ਜਿਹੜੀ ਹੈ ਨਾ, ਉਹਦੇ ਵਿੱਚ ਆਪਾਂ ਟਵੰਟੀ ਫਾਈਵ ਪਰਸਨ ਦੇ ਨਾਲ ਹੀ ਰਜਿਸਟਰ ਹੋ ਸਕਦਾ ਵਾ, ਉਹ ਤੋਂ ਘੱਟ ਰਜਿਸਟਰ ਨਹੀਂ ਹੁੰਦੀ ਕਲਾਸ, ਜਿੰਨਾ ਚਿਰ ਟਵੰਟੀ ਫਾਈਵ ਪਰਸਨਸ ਨਹੀਂ ਹੁੰਦੇ ਬੰਦੇ।
ਹੂੰ।
ਬਿਲਕੁਲ।
ਲੇਡੀ, ਮੇਲ, ਫੀਮੇਲ ਕੋਈ ਵੀ।
ਹਾਂਜੀ, ਕੋਈ ਇਸ਼ੂ ਨਹੀਂ,
ਹਾਂਜੀ, ਕੋਈ ਵੀ ਹੋ ਸਕਦਾ ਸਰ, ਕੋਈ ਏਜ ਰਿਲੈਕਸੇਸ਼ਨ ਨਹੀਂ ਹੈਗਾ, ਕੋਈ ਵੀ ਉਮਰ ਦਾ ਆ ਸਕਦਾ ਹੈ।
ਕਿਉਂਕਿ ਆਪਾਂ ਹਰੇਕ ਨੂੰ ਉਹਦੇ ਅਕੋਰਡਿੰਗਲੀ ਯੋਗ ਯੋਗ ਕਰਾਉਣਾ ਵਾ। ਜਿੱਦਾਂ ਕਿ ਕਿਸੇ ਨੂੰ ਅਗਰ ਥਾਇਰਾਇਡ ਆ ਜਾਂ ਕਿਸੇ ਨੂੰ ਮੋਟਾਪੇ ਦੀ ਸਮੱਸਿਆ ਵਾ, ਆ ਤਾਂ ਜ਼ਿਆਦਾਤਰ ਨੋਰਮਲ ਗੋਡਿਆਂ ਦੀ ਆ ਵਾ ਸਾਰੀਆਂ, ਫਿਰ ਉਸ ਅਕੋਰਡਿੰਗਲੀ ਹਰੇਕ ਨੂੰ ਕਰਾਉਣਾ ਆਪਾਂ।
ਯੋਗ ਕਰਵਾਉਣਾ ਹੈ, ਬਿਲਕੁਲ।
ਇਹਦਾ ਕੋਈ ਏਜ ਦਾ ਰਿਲੇਟਡ ਇਸ਼ੂ ਨਹੀਂ ਗਾ ਇਹਦੇ ਵਿੱਚ।
ਬੱਚੇ ਵਿੱਚ ਆਪਾਂ ਇਨਕਲੂਡ ਕਰ ਸਕਦੇ ਹਾਂ ਜੀ?
ਬੱਚੇ ਜ਼ਿਆਦਾ ਨਹੀਂ ਆ ਸਕਦੇ ਆ ਸਰ, ਕਿਉਂਕਿ ਹਾਂਜੀ
ਜ਼ਿਆਦਾ ਆ ਮਤਲਬ ਜ਼ਿਆਦਾ ਛੋਟੇ ਨਹੀਂ ਆ ਸਕਦੇ, ਬਟ ਰਜਿਸਟ੍ਰੇਸ਼ਨ ਨਹੀਂ ਹੋਣੀ ਉਹਨਾਂ ਦੀ, ਲਗਾ ਜਿਹੜਾ ਮਰਜ਼ੀ ਕਲਾਸ ਸਕਦਾ ਵਾ, ਕਿਉਂਕਿ ਇਹ ਸਭ ਲਈ ਆ ਕਲਾਸ, ਸੀ ਐਮ ਸਾਹਿਬ ਨੇ ਚਲਾਈ ਆ।
ਯੋਗ ਸਰ ਸਭ ਲਈ ਹੈ।
ਏਜ ਮਿਨੀਮਮ ਜਿਹੜੀ ਆਪਾਂ ਰਜਿਸਟ੍ਰੇਸ਼ਨ ਕਰਨੀ ਆ, ਮਿਨੀਮਮ ਏਜ ਕਿੰਨੀ ਚਾਹੀਦੀ ਹੈ?
ਏਟੀਨ।
Eighteen ਤੋਂ ਅਬਵ।
ਮਤਲਬ ਅਠਾਰਾਂ ਤੋਂ ਉੱਪਰ ਵਾਲੇ
ਹਾਂ, ਉੱਪਰ ਵਾਲੇ ਉਹ, ਹਾਂ,
ਬਿਲਕੁਲ, ਹਾਂਜੀ।
ਰਜਿਸਟਰਡ ਹੋਣਗੇ, ਨਾਲ ਜੁਆਇਨ ਛੋਟੇ ਵੀ ਕਰ ਸਕਦੇ।
ਉਹ ਰਜਿਸਟਰ ਹੋਣਗੇ, ਬਾਕੀ ਜਿਹੜਾ ਮਰਜ਼ੀ ਕਰ ਸਕਦਾ,
ਬਿਲਕੁਲ ਸਰ, ਜੁਆਇਨ ਕਰ ਸਕਦੇ ਨੇ।
ਕਿਉਂਕਿ ਹੈਲਥ ਦਾ ਤਕਰੀਬਨ ਸਭ ਲਈ ਮੈਟਰ ਕਰਦੀ ਹੈ।
ਬਿਲਕੁਲ ਬਿਲਕੁਲ।
ਬਿਲਕੁਲ।
ਅਸੀਂ ਪਬਲਿਕਲੀ ਏਰੀਆ ਤਾਂ ਨਹੀਂ ਮੰਗਦੇ ਕਿਉਂਕਿ ਫਿਰ ਇਹਦੇ ਵਿੱਚ ਕਈ ਵਾਰੀ ਔਰਤਾਂ ਨੂੰ ਪ੍ਰਾਈਵੇਸੀ ਇਸ਼ੂ ਹੁੰਦਾ ਕਿ ਪਬਲਿਕਲੀ ਸਾਰੇ ਹੁੰਦੇ ਜਾਂਦੇ ਆ ਜਾਂ
ਜਿਹੜਾ ਬੈਚ ਹੋਣਾ ਚਾਹੀਦਾ, ਇਹ 'ਚ ਮਿਕਸ ਹੋਣਗੇ ਲੇਡੀ ਜੈਂਟਸ ਜਾਂ?
ਨਹੀਂ, ਮਿਕਸ, ਸਾਰੇ ਮਿਕਸ ਹੋਣੇ, ਕੋਈ ਇਸ਼ੂ ਨਹੀਂ ਇੱਦਾਂ ਦਾ।
ਕੋਈ ਵੀ ਹੋ ਸਕਦਾ ਸਰ, ਮਿਕਸਅਪ ਹੀ ਹੋਏਗਾ।
ਅਤੇ ਜਿਹੜੇ ਤੁਹਾਡੇ ਇੰਸਟਰਕਟਰ ਆਉਣਗੇ ਉਹ ਜੈਂਟਸ ਹੋਣਗੇ ਕਿ ਜਾਂ ਲੇਡੀਜ਼ ਵੀ ਨਾਲ ਹੋਣਗੇ?
ਉਹ ਨਾਲ ਲੇਡੀਜ਼ ਤਾਂ ਹੋਣਗੇ ਇੱਕ, ਕਦੀ ਕਦੀ ਜੈਂਟਸ ਵੀ ਆ ਸਕਦੇ, ਮਤਲਬ ਕਿ
ਲੇਡੀ ਵੀ ਹੋਣਗੇ ਸਰ ਅਤੇ ਜੈਂਟਸ ਵੀ ਹੋਣਗੇ, ਕਿਉਂਕਿ ਜਦੋਂ ਉਹਨਾਂ ਨੇ ਫੀਲਡ 'ਤੇ ਆਇਆ ਕਰਨਾ ਨਾ, ਤਾਂ ਫਿਰ ਦੋਨੇ ਸਟਾਫ ਦੋਨੇ ਹੀ ਆਉਣਗੇ, ਮੈਂਬਰਸ ਜਿੰਨੇ ਵੀ ਨੇ।
ਹੂੰ ਮੰਨ ਲਓ ਤੁਹਾਨੂੰ ਅਸੀਂ ਕੋਈ ਹਾਲ ਪ੍ਰਬੰਧ ਕਰਾਉਂਦੇ ਹਾਂ, ਹਰ ਦਿਨ ਉਹੀ ਹਾਲ ਰਹੂਗਾ?
ਹਾਂਜੀ।
ਹਾਂਜੀ।
ਰੈਗੂਲਰਲੀ ਉਹੀ ਰਹੂ, ਕਿਉਂਕਿ ਉਹ ਪਲੇਸ ਵੀ ਨਾਲ ਰਜਿਸਟਰ ਹੁੰਦੀ ਹੈ।
ਹਾਂਜੀ।
ਜਦੋਂ ਆਪਾਂ ਸੀ ਐਮ ਯੋਗਸ਼ਾਲਾ ਰਜਿਸਟਰ ਕਰਾਉਂਦੇ ਹਾਂ ਨਾ ਪਰਸਨਸ,
ਬਿਲਕੁਲ।
ਹੂੰ
ਉਹਦੇ ਨਾਲ ਆਪਾਂ ਨੂੰ ਉਹਦੀ ਲੋਕੇਸ਼ਨ ਦੇਣੀ ਪੈਂਦੀ ਹੈ ਕਿ ਕਿੱਥੇ ਕਲਾਸ ਲੱਗਣੀ ਆ, ਵਿਦ ਕਿੰਨੇ ਪਰਸਨਸ ਆ।
ਹੂੰ
ਫਿਰ ਉਹ ਤੋਂ ਬਾਅਦ ਇੱਕ ਪਰਸਨ ਨੂੰ ਜਿਹੜਾ ਆਪਾਂ ਉਹਦੇ ਵਿੱਚ ਉਹਦੀ ਮੇਲ I D
leader
ਹੂੰ
ਮੇਲ I D, ਉਹਦਾ ਡੇਟ ਆਫ ਬਰਥ ਅਤੇ ਡਿਟੇਲ ਲੈਣੀ, ਕਿਉਂਕਿ ਉਹਦੇ ਨਾਮ 'ਤੇ ਹੀ ਕਲਾਸ ਰਜਿਸਟਰ ਹੁੰਦੀ ਆ ਤਕਰੀਬਨ ਤਕਰੀਬਨ।
ਹੂੰ
ਮੀਨਸ ਕਿ ਹਰੇਕ ਕਲਾਸ ਦੇ ਵਿੱਚ ਆਪਾਂ ਇੱਕ ਲੀਡਰ ਬਣਾਉਣਾ ਆ ਔਰ ਉਹ ਉਸ ਲੀਡਰ ਦੀ ਵੀ ਜਿਹੜੀ ਇਨਫੋਰਮੇਸ਼ਨ ਹੈ, all information like mobile number, ਠੀਕ ਹੈ, ਉਹਨਾਂ ਦਾ ਈਮੇਲ, ਉਹ ਜਿਹੜਾ ਹੈ ਸਾਰਾ ਗੂਗਲ ਫੋਰਮ 'ਤੇ ਰਜਿਸਟਰਡ ਹੋਏਗਾ।
ਹਾਂ, ਲੀਡਰ ਬਣਾਉਣਾ ਵਾ, ਉਹ ਜਿਹੜਾ ਮਰਜ਼ੀ ਹੋ ਸਕਦਾ।
ਔਰ ਜਿਹੜੇ ਆਪਾਂ ਮੈਂਬਰਸ ਵੀ ਐਡ ਕਰਨੇ ਨਾ, ਉਹ ਵੀ ਗੂਗਲ ਫੋਰਮ ਦੇ ਥਰੂ ਹੀ ਰਜਿਸਟਰ ਹੋਣੇ ਨੇ।
ਨਹੀਂ, ਮੈਨੂੰ ਹੁਣੇ ਦੱਸੋ ਤੁਹਾਨੂੰ ਅਸੀਂ ਪ੍ਰੋਵਾਈਡ ਕੀ ਕਰਾਉਣਾ। ਇੱਕ ਤਾਂ ਤੁਹਾਨੂੰ ਪਲੇਸ ਅਸੀਂ
ਹਾਂਜੀ, ਪਲੇਸ ਪ੍ਰੋਵਾਈਡ ਕਰਨੀ ਆ।
ਇੱਕ ਪਲੇਸ।
ਪਲੇਸ ਕਰਾਂ, ਉਸ ਤੋਂ ਬਾਅਦ ਜਿਹੜਾ ਉੱਥੇ ਦਾ ਪ੍ਰਬੰਧ ਆ ਉਹ ਉਹ ਕਿਹਨੇ ਕਿਹਨੇ ਕਰਨਾ?
ਪ੍ਰਬੰਧ ਉੱਥੇ ਕੁਛ ਨਹੀਂ ਸਰ, ਉੱਥੇ ਆਪਾਂ ਨੂੰ ਦਰੀਆਂ ਹੁੰਦੀਆਂ ਨੋਰਮਲ ਗੁਰਦੁਆਰਿਆਂ 'ਚ, ਹੋਰ ਕੋਈ ਪ੍ਰਬੰਧ ਨਹੀਂ।
ਹੂੰ
ਬਸ।
ਬਾਕੀ ਅਗਰ ਜਿਹਨੇ ਕਰਨਾ ਨਾਲ ਆਪਦੇ ਕੋਈ ਮੈ ਮੈਟ ਜਾਂ ਚਾਦਰ ਕੁਛ ਵੀ ਲੈ ਕੇ ਆ ਸਕਦਾ, ਕੋਈ ਇੱਦਾਂ ਦਾ ਵਿੱਚ ਇਸ਼ੂ ਨਹੀਂ ਹੁੰਦਾ ਇਹਦੇ।
ਆਪਣੇ, ਹਾਂਜੀ,
ਅੱਛਾ,
ਮੇਨ ਆ ਕਿ ਆਪਾਂ ਨੂੰ ਯੋਗ ਵਿੱਚ ਤਕਰੀਬਨ ਕੋਈ ਚੀਜ਼ ਦੀ ਲੋੜ ਨਹੀਂ ਹੁੰਦੀ ਜੇ ਆਪਾਂ ਜੇ ਕਰਾਉਣੇ ਆ।
ਕੋਈ ਚੀਜ਼ ਉਹਨਾਂ ਨੇ ਲੈ ਕੇ ਨਹੀਂ, ਸਿਰਫ ਆਪਣਾ ਟਾਈਮ ਕੱਢਣਾ ਹੈ।
ਮੰਨ ਲਓ ਅਸੀਂ ਪੱਚੀ ਬੰਦੇ ਤੁਹਾਨੂੰ ਰਜਿਸਟਰ ਕਰਾਤੇ ਆ,
ਹਾਂਜੀ।
ਹਾਂਜੀ।
ਮੰਨ ਲਓ ਉਹ ਕੰਟੀਨਿਊ ਨਹੀਂ ਕਰ ਪਾਉਂਦੇ ਫਿਰ?
ਉਹਦਾ ਕੋਈ ਇਸ਼ੂ ਨਹੀਂ।
ਸਰ, ਉਹਦਾ ਕੋਈ ਇਸ਼ੂ ਨਹੀਂ ਹੈ।
ਮਤਲਬ ਚੱਲਦੇ ਕਿੰਨਾ ਚਿਰ ਚੱਲ ਲਗਾਤਾਰ ਆਉਣਾ ਚਾਹੀਦਾ ਇੱਕ ਬੈਚ ਨੂੰ?
ਹਾਂ,
ਸਰ ਦੇਖੋ, ਰਜਿਸਟਰ ਸਾਡੇ ਕੋਲ ਟਵੰਟੀ ਫਾਈਵ ਹੋ ਜਾਣੇ ਹੈ। ਇਹ ਜ਼ਰੂਰੀ ਨਹੀਂ ਕਿ ਅੱਠ ਮਹੀਨੇ ਤੱਕ ਉਹ ਟਵੰਟੀ ਫਾਈਵ ਦੇ ਹੀ ਸਾਡੇ ਕੋਲ ਰੈਗੂਲਰ ਹੋਣ, ਕਿਉਂਕਿ ਹਰ ਪਰਸਨ ਨੇ ਆਪਣੇ ਸਿਚੁਏਸ਼ਨ ਦੇ ਅਕੋਰਡਿੰਗ ਸਾਡੇ ਕੋਲ ਆਉਣਾ ਆ, ਕਿਉਂਕਿ ਕੋਈ ਇੰਨਾ ਵੀ ਫਰੀ ਨਹੀਂ ਹੈਗਾ ਵੀ ਜਿਹੜਾ ਰੈਗੂਲਰੀ ਆਪਣੇ ਟਾਈਮ ਨੂੰ ਕੱਢ ਕੇ ਮੈਨੇਜ ਕਰੇਗਾ ਨਾ।
ਹੂੰ
ਔਰ ਹਮਾਰਾ ਜਿਹੜਾ ਸਾਡਾ ਕੰਮ ਹੈ, ਉਹ ਸਿਰਫ ਇਹ ਹੈ ਕਿ ਟਵੰਟੀ ਫਾਈਵ ਨੂੰ ਅਸੀਂ ਰਜਿਸਟਰਡ ਕਰਨਾ ਆ। ਕਲਾਸ ਦੇ ਵਿੱਚ ਚਾਹੇ ਸਾਡੇ ਕੋਲ ਦਸ ਹੋਣ, ਚਾਹੇ ਉਹ ਪੰਜ ਹੋਣ, ਚਾਹੇ ਉਹ ਬਾਰਾਂ ਹੋਣ, ਚਾਹੇ ਪੰਦਰਾਂ ਹੋਣ, ਚਾਹੇ ਟਵੰਟੀ ਫਾਈਵ ਦੇ ਹੋਣ, ਸਾਡੀ ਕਲਾਸ ਰੈਗੂਲਰ ਰੈਗੂਲਰ ਹੀ ਲੱਗੇਗੀ ਔਰ ਟਾਈਮ ਟੂ ਟਾਈਮ ਲੱਗੇਗੀ।
ਸੰਡੇ ਨੂੰ ਛੱਡ ਕੇ।
ਬਿਲਕੁਲ।
Sunday off sir. Twenty five 'ਤੇ ਇੱਕ ਲਿਮਟ ਹੈ ਨਾ ਕਿ ਕਲਾਸ ਰਜਿਸਟਰ ਕਰਾਉਣ ਦੀ, ਇਹਦਾ ਕੋਈ ਇਸ਼ੂ ਨਹੀਂ ਇੱਦਾਂ ਦਾ। ਵਿੱਚ ਭਲੇ ਤੁਸੀਂ ਰਜਿਸਟਰ ਤੀਹ ਕਰਾ ਲਓ, ਪੈਂਤੀ ਕਰਾ ਲਓ, ਉਹਦਾ ਨਥਿੰਗ ਇਸ਼ੂ ਆ। ਬਟ ਮਿਨੀਮਮ ਗੱਲ ਜਿਹੜੀ ਆਪਾਂ ਕਰਦੇ ਹਾਂ ਉਹ ਟਵੰਟੀ ਫਾਈਵ ਦੀ, ਮੈਂ ਤੁਹਾਨੂੰ ਤਾਂ ਕਿਹਾ ਉੱਦਾਂ ਸੀ, ਉੱਦਾਂ ਕੋਈ ਇਹਦਾ ਕੋਈ ਇਸ਼ੂ ਨਹੀਂ ਇੱਦਾਂ ਦਾ ਕੋਈ।
ਮੈਕਸੀਮਮ ਜਿੰਨੇ ਮਰਜ਼ੀ ਕਰ ਸਕਦੇ ਆ ਜੀ,
ਮੈਕਸੀਮਮ ਜਿੰਨੇ ਮਰਜ਼ੀ ਕਰ ਸਕਦੇ ਆ।
ਚਲੋ ਮਿਨੀਮਮ ਪਝੱਤਰ ਤਾਂ ਚਾਹੀਦੇ ਨੇ,
ਜਿਹੜੇ ਮਿਨੀਮਮ ਆ ਟਵੰਟੀ
ਹਾਂ, ਪਝੱਤਰ।
ਬਿਲਕੁਲ।
ਇੱਕ ਦਿਨ ਦੇ, ਹਾਂਜੀ।
ਪਰ ਜਿੱਡਾ ਜਿੱਡਾ ਸਾਡਾ ਨਗਰ ਆ ਤਾਂ ਕੋਈ ਖਾਸ ਗੱਲ ਨਹੀਂ ਪਝੱਤਰ ਯੋਗਾ
ਹਾਂਜੀ।
ਪਝੱਤਰ, ਬਿਲਕੁਲ।
ਵਾਲੇ ਕੁਛ ਜਿਹੜੇ ਜਾਂਦੇ ਨੇ ਹੈ ਨਾ।
ਬਿਲਕੁਲ ਸਰ।
ਅਤੇ ਕਦੋਂ ਇਹ ਸਟਾਰਟਿੰਗ ਡੇਟ ਕਿਹੜੀ, ਕਦੋਂ ਕਰਨਾ ਸਟਾਰਟ?
ਇਹ ਤਾਂ ਮੰਡੇ ਤੋਂ ਹੀ ਉਹਦਾ ਸਟਾਰਟ ਆ ਬੈਚ ਦਾ ਉੱਦਾਂ ਸਾਰੇ ਤਕਰੀਬਨ ਆਹ ਮੰਡੇ ਤੋਂ ਉੱਦਾਂ ਨੈਕਸਟ, ਬਟ
ਅੱਛਾ,
ਕਿਉਂਕਿ ਮੰਡੇ ਤੋਂ ਅਸੀਂ ਹਜੇ ਨਹੀਂ ਸਟਾਰਟ ਕਰ ਰਹੇ ਹਾਂ, ਮੰਡੇ ਤੋਂ ਸਾਡੇ ਜਿਹੜੇ
ਤੁਸੀਂ ਸਾਡੇ ਨਾਲ ਲੇਟ ਨਹੀਂ ਸੰਪਰਕ ਕੀਤਾ?
ਸੋਲਾਂ ਤਰੀਕ ਤੋਂ, ਸੋਲਾਂ ਫਰਵਰੀ ਤੋਂ।
ਸਾਨੂੰ ਥੋੜ੍ਹਾ ਜਿਹਾ ਏਰੀਆ ਹੀ ਲੇਟ ਅਲੋਟ ਹੋਇਆ ਥੋੜ੍ਹਾ ਜਿਹਾ ਕਹਿ ਸਕਦੇ।
ਹੂੰ ਹੂੰ ਸਟਾਰਟਿੰਗ ਹੈ ਨਾ ਸੋਲਾਂ ਫਰਵਰੀ ਤੋਂ।
ਯਾ ਸਰ,
ਹਾਂਜੀ।
ਕਿਉਂਕਿ ਜਿਹੜਾ ਯੋਗ ਦਾ ਉਹ ਕਹਿ ਰਿਹਾ ਕਿ ਤੁਸੀਂ ਪਿੰਡ ਪਿੰਡ ਦੇ ਵਿੱਚ ਜਾ ਕੇ ਯੋਗ ਕਰਵਾਉਣਾ ਹੈ। ਮੇਨ ਜਿਹੜਾ ਪ੍ਰੋਜੈਕਟ ਦਾ ਕੰਮ ਇਹੀ ਹੈ।
ਹੂੰ
ਔਰ ਫਿਰ ਉਹਨਾਂ ਨੇ ਇੰਸਟਰਕਸ਼ਨਸ ਦਿੱਤੀਆਂ ਹੈ ਕਿ ਤੁਸੀਂ ਆਪਣੀ ਮਿੰਨੀ ਸਿਟੀਜ਼ ਜਿੰਨੀਆਂ ਵੀ ਨੇ, ਜਿੱਥੇ ਤੁਸੀਂ ਮਤਲਬ ਕਿ ਜੇ ਤੁਹਾਨੂੰ ਜ਼ਿਆਦਾ ਪੋਪੂਲੇਸ਼ਨ ਮਿਲ ਰਹੀ ਹੈ ਤਾਂ ਤੁਸੀਂ ਐਮਸੀਜ਼ ਦੇ ਨਾਲ ਵੀ ਕੰਟੈਕਟ ਕਰ ਸਕਦੇ ਹੋ। ਜੇ ਤੁਸੀਂ ਵਿਲੇਜਸ ਦੇ ਵਿੱਚ ਕਲਾਸ ਬਣਾ ਰਹੇ ਹੋ ਤਾਂ ਤੁਸੀਂ ਪੰਚ ਸਰਪੰਚ ਦੇ ਨਾਲ ਵੀ ਕੰਟੈਕਟ ਕਰ ਸਕਦੇ ਹੋ, ਉਹ ਤੁਹਾਡੀ ਜ਼ਰੂਰ ਹੈਲਪ ਕਰਨਗੇ ਇਸ ਮਾਮਲੇ ਦੇ ਵਿੱਚ, ਕਿਉਂਕਿ ਇਹ ਜਿਹੜਾ ਕੰਮ ਹੈ।
ਜਿਹੜੀ ਜਿਹੜੀ ਸਵੇਰੇ ਆ ਪੰਜ ਤੋਂ ਛੇ,
ਹਾਂਜੀ।
ਹਾਂਜੀ,
ਜਿਹੜੀ ਇਹ ਕਲਾਸ ਜਿਹੜੇ ਇੰਸਟਰਕਟਰ ਨੇ ਲਾਣੀ ਆ, ਅਤੇ ਛੇ ਤੋਂ ਸੱਤ ਵਾਲੀ ਵੀ ਉਸੇ ਨੇ ਲਾਣੀ ਆ?
ਬਿਲਕੁਲ ਸਰ, ਕਲਾਸਿਸ ਮੇਰੇ ਕੋਲ ਹੀ ਰਹਿਣਗੀਆਂ ਔਰ ਜਿਹੜੀ ਟਾਈਮਿੰਗ ਹੈ ਉਹਦੇ ਅਕੋਰਡਿੰਗ ਸਾਰੀਆਂ ਕਲਾਸਿਸ ਮੈਂ ਹੀ ਅਰੇਂਜ ਕਰਨੀਆਂ ਨੇ।
ਹੂੰ
ਹਰੇਕ ਕੋਲ ਆਪਦਾ ਅਲੱਗ ਅਲੱਗ ਪਰਟੀਕੂਲਰ ਏਰੀਆ ਵਾ, ਜਿੱਦਾਂ ਕਿ ਇਨ ਇਹਨਾਂ ਕੋਲ ਇੱਥੋਂ ਦਾ ਮਿਲਿਆ, ਮੇਰੇ ਕੋਲ।
ਏਰੀਆ ਮਿਲਿਆ ਹੋਇਆ ਸਰ। ਇਹ ਸਰ ਮੇਰਾ ਨਾਮ ਨੇਹਾ ਹੈ।
ਕੀ ਸ਼ੁਭ ਨਾਂ ਤੁਹਾਡਾ? Phone number?
Eight four two seven.
ਠੀਕ ਹੈ ਬੇਟਾ, ਕੋਈ ਨਹੀਂ, ਅਸੀਂ ਜਿੰਨਾ ਵੀ ਹੋ ਸਕਦਾ ਅਸੀਂ ਕੋਸ਼ਿਸ਼ ਕਰਦੇ ਹਾਂ, ਪਰ ਲੇਟ ਆ ਕਿਉਂਕਿ ਲੋਕਾਂ ਨੂੰ ਥੋੜ੍ਹਾ ਪ੍ਰਪੇਅਰ ਕਰਨਾ ਪੈਣਾ।
ਬਿਲਕੁਲ ਸਰ,
ਬਿਲਕੁਲ।
ਹਾਂ, ਕਿਉਂਕਿ ਵੈਸੇ ਅੱਜ ਕੱਲ੍ਹ ਜਦੋਂ ਸੀਜ਼ਨ ਸੀਜ਼ਨ ਚੱਲ ਰਿਹਾ ਵਿਆਹ ਸ਼ਾਦੀਆਂ ਦਾ ਲੋਕਾਂ ਦਾ ਬਹੁਤ ਹੈ।
ਬਿਲਕੁਲ ਸਰ। ਔਰ ਇਹ ਕੰਮ ਸਰ ਡੋਰ ਟੂ ਡੋਰ ਜਾ ਕੇ ਵੀ ਕੋਈ ਯੋਗਾ ਇੰਸਟਰਕਟਰ ਨਹੀਂ ਕਰ ਸਕਦਾ ਹੈ। ਇਹਦੇ ਲਈ ਉਹਨਾਂ ਨੇ ਸਾਨੂੰ ਇੰਸਟਰਕਸ਼ਨਸ ਦਿੱਤੀਆਂ ਹੈ ਕਿ ਤੁਸੀਂ ਐਮ ਸੀ ਜਾਂ ਫਿਰ ਪੰਚ ਸਰਪੰਚ ਨੂੰ ਕੰਟੈਕਟ ਕਰੋ। ਔਰ ਤੁਸੀਂ ਸਾਡੇ ਲਈ ਇੱਕ ਹੋਰ ਕੰਮ ਕਰ ਸਕਦੇ ਹੋ, ਗੁਰਦੁਆਰਾ ਸਾਹਿਬ ਤਾਂ ਸਰ ਹਰੇਕ ਆਪਣੇ ਵਾਰਡ ਦੇ ਵਿੱਚ ਹੈ ਹੈਗੇ ਨੇ, ਤੁਸੀਂ ਮਾਰਨਿੰਗ ਔਰ ਈਵਨਿੰਗ ਪਾਠ ਤਾਂ ਚੱਲਦਾ ਹੀ ਹੈ, ਤੁਸੀਂ ਉਸ ਟਾਈਮ ਉਹਨਾਂ ਨੂੰ ਅਨਾਉਂਸ ਕਰਵਾ ਸਕਦੇ ਹੋ ਕਿ ਆਪਣੇ ਏਰੀਏ ਦੇ ਵਿੱਚ ਜਿਹੜੇ ਆ ਯੋਗਾ ਟ੍ਰੇਨਰਸ ਆ ਰਹੇ ਨੇ ਔਰ ਫ੍ਰੀ ਆਫ ਕੋਸਟ ਕਲਾਸਿਸ ਦੇ ਰਹੇ ਨੇ।
ਜੇ ਇੱਦਾਂ ਕਰ ਦਈਏ ਅਸੀਂ ਬਈ
ਹਾਂਜੀ,
ਭਾਜੀ ਹੋ ਸਕਦਾ।
ਚਾਰ ਚਾਰ ਵਾਰਡ, ਤਿੰਨ ਤਿੰਨ ਵਾਰਡ, ਤਿੰਨ ਵਾਰਡ ਇੱਕ ਥਾਂ, ਚਾਰ ਇੱਕ
ਤਿੰਨ ਵਾਰਡ ਇੱਕ ਜਗ੍ਹਾ ਹੋ ਸਕਦਾ।
ਬਿਲਕੁਲ ਜੀ, ਹਾਂਜੀ।
ਥਾਂ, ਇੱਦਾਂ।
ਕੋਈ ਇਸ਼ੂ ਨਹੀਂ ਇੱਦਾਂ ਦਾ, ਮਤਲਬ ਤਿੰਨ ਪਲੇਸਿਸ ਕਰ ਲਓ ਅੱਡ ਅੱਡ, ਉਹਦਾ ਕੋਈ ਇਸ਼ੂ ਨਹੀਂ।
ਹੂੰ ਕੋਈ ਕੋ
ਬਿਲਕੁਲ ਬਿਲਕੁਲ।
ਜੀ।
ਹਾਂਜੀ, ਉਹ ਸਗੋਂ ਜ਼ਿਆਦਾ ਬੈਟਰ ਆ।
ਕੋਈ ਨਹੀਂ, ਕੋਈ ਨਹੀਂ ਬੇਟਾ, ਕਰ ਦਿੰਦੇ, ਕਰਕੇ ਤੁਹਾਨੂੰ ਦੱਸਦੇ।
ਤਿੰਨ ਲੋਕੇਸ਼ਨ ਆਪਣਾ ਅਲੱਗ ਅਲੱਗ ਜਿਹੜੀਆਂ ਲੋਕੇਸ਼ਨਾਂ ਉਹਨੂੰ ਫਿਕਸ ਕਰ ਲੈਂਦੇ ਜੀ।
ਹਾਂਜੀ ਸਰ.
ਹਾਂਜੀ, ਫਿਕਸ ਕਰ ਲੈਂਦੇ ਹਾਂ।
ਜਿਹੜਾ ਆਪਣਾ ਬੈਚ ਹੋਣਗੇ ਇੱਕ ਇੱਕ ਘੰਟੇ ਦੇ ਪਹਿਲਾਂ, ਹਾਂਜੀ, ਉਹ ਅਲੱਗ ਅਲੱਗ ਉਹਨੂੰ ਵੰਡ ਦਿੰਦੇ ਜੀ, ਉਹਨੂੰ ਵਾਰਡ ਵਾਈਜ਼ ਉਹਨਾਂ ਨੂੰ।
ਇੱਕ ਇੱਕ ਉਸ ਹਿਸਾਬ ਨਾਲ ਵੰਡ ਦਾਂਗੇ। ਇੱਦਾਂ ਕਰ ਲਓ। ਬਿਲਕੁਲ।
ਓਕੇ ਬੇਟਾ ਜੀ, ਕੋਈ ਗੱਲ ਨਹੀਂ, ਕਰਕੇ ਤੁਹਾਨੂੰ
Thank you.
Okay sir, thank you so much.
Respond ਕਰਦੇ।
Thank you time ਦੇਣ sir.
Okay okay.